ਛੱਡਿਓ ਨਾ ਵੀਡੀਓ ਨੂੰ, ਸੁਣ ਕੇ ਜਾਇਓ।
ਤੁਸੀਂ ਅਰਦਾਸ ਕਰਦੇ ਹੋ, ਤੁਸੀਂ ਅਰਦਾਸ ਕਰਦੇ ਹੋ। ਅਰਦਾਸ ਦੇ ਵਿੱਚ ਦਸ ਮਿੰਟ ਦੀ ਅਰਦਾਸ ਹੁੰਦੀ ਹੈ। ਦਸ ਮਿੰਟ ਦੀ ਅਰਦਾਸ ਨੂੰ ਤੁਸੀਂ ਅੱਧੇ ਘੰਟੇ ਦੀ ਅਰਦਾਸ ਬਣਾ ਦਿੰਦੇ ਹੋ। ਫਲਾਣੇ ਦੀ ਚੜ੍ਹਦੀ ਕਲਾ ਦੀ ਅਰਦਾਸ, ਫਲਾਣੇ ਦੀ ਦੇਹ ਅਰੋਗਤਾ ਦੀ ਅਰਦਾਸ, ਅੱਜ ਲੰਗਰ ਦੀ ਸੇਵਾ ਇਸ ਸਿੰਘ ਵੱਲੋਂ ਕੀਤੀ ਗਈ, ਅੱਜ ਕੜਾਹ ਪ੍ਰਸ਼ਾਦ ਦੀ ਸੇਵਾ ਇਸ ਵੱਲੋਂ ਕੀਤੀ ਗਈ। ਅਰੇ ਅਸੀਂ ਕੌਣ ਹੁੰਦੇ ਆ ਉਸ ਵਾਹਿਗੁਰੂ ਨੂੰ ਦੱਸਣ ਵਾਲੇ ਕਿ ਅਸੀਂ ਸੇਵਾ ਕੀਤੀ? ਜਿਹਦਾ ਦਿੱਤਾ ਅਸੀਂ ਖਾਂਦੇ ਆ, ਜਿਹਦਾ ਦਿੱਤਾ ਅਸੀਂ ਪਾਉਂਦੇ ਆ, ਜਿਹਦੇ ਕਰਕੇ ਅਸੀਂ ਅੱਜ ਸਾਹ ਲੈਂਦੇ ਆ, ਅਸੀਂ ਉਹਨੂੰ ਕੀ ਦਿਖਾਣਾ ਚਾਹੁੰਦੇ ਆ ਕਿ ਇਹ ਸੇਵਾ ਅਸੀਂ ਕੀਤੀ? ਸਾਧ ਸੰਗਤ ਜੀ, ਮਾਫ ਕਰਨਾ, ਅਸੀਂ ਆਪਣੀਆਂ ਸੇਵਾ ਗਿਣਾਉਣ ਵਾਲੇ ਕੋਈ ਨਹੀਂ ਹੁੰਦੇ। ਉਸ ਵੇਲੇ ਜੇ ਭਾਈ ਟੋਡਰ ਮੱਲ ਜੀ ਨੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਰਕੇ ਵੀ, ਦੁਨੀਆ ਦੀ ਸਭ ਤੋਂ ਵੱਡੀ ਸੇਵਾ ਕਰਕੇ ਵੀ ਜੇ ਇਹ ਗੱਲ ਕਹੀ ਕਿ ਮੇਰਾ ਵੰਸ਼ ਹੀ ਖਤਮ ਕਰ ਦਿੱਤਾ ਜਾਵੇ, ਤੇ ਮਾਫ ਕਰਨਾ, ਅਸੀਂ ਲੋਕ ਕਦੀ ਸੇਵਾ ਦਾ ਮਤਲਬ ਹੀ ਨਹੀਂ ਸਮਝ ਸਕੇ।
ਬੋਲੇ ਸੋ ਨਿਹਾਲ।
ਇੱਕ ਤਰਫ ਅਸੀਂ ਅਰਦਾਸ ਦੇ ਵਿੱਚ ਕਹਿੰਦੇ ਆ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ।